ਜਿੱਦਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਜੋ ਕਿ ਪਰਸੋ ਰਾਤ ਮਜੀਠਾ ਪੁਲਿਸ ਸਟੇਸ਼ਨ ਦੇ ਵਿੱਚ ਹੋਇਆ ਸੀ ਕੁਝ ਪਿੰਡ ਮਜੀਠਾ ਪੁਲਿਸ ਸਟੇਸ਼ਨ ਦੇ ਸੀ ਔਰ ਕੁਝ ਕਥੂ ਨੰਗਲ ਪੁਲਿਸ ਸਟੇਸ਼ਨ ਦੇ ਸੀਗੇ ਇਸ ਬੰਦੇ ਵਿੱਚ ਜਦੋਂ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਆ ਇਮੀਡੀਏਟਲੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਅਸੀਂ ਆਪਦਾ ਕੰਮ ਸ਼ੁਰੂ ਕਰ ਦਿੰਨੇ ਆ ਸਭ ਤੋਂ ਪਹਿਲਾਂ ਤਾਂ ਰਾਤ ਨੂੰ ਹੀ ਜਦੋਂ ਇਹ 10:30 ਦੇ ਕਰੀਬ ਇਨਫੋਰਮੇਸ਼ਨ ਆਉਂਦੀ ਆ ਜਿਹੜੇ ਪਿੱਲੋ ਕੁਝ ਬਿਮਾਰ ਸਾਹਮਣੇ ਆ ਜਾਂਦੇ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਦੇ ਵਿੱਚ ਸ਼ਿਫਟ ਕਰਾਇਆ ਜਾਂਦਾ ਆ डीसी मैडम ਵੱਲੋਂ ਵੀ ਇਮੀਡੀਏਟਲੀ ਸਾਰੀਆਂ ਜੋ ਸਿਵਲ ਸਰਜਨ ਆਫਿਸ ਦੀਆਂ ਡਿਊਟੀਆਂ ਲੱਗ ਜਾਂਦੀਆਂ ਐ ਐਂਬੂਲੈਂਸਿਸ ਉੱਥੇ ਪਹੁੰਚ ਜਾਂਦੀਆਂ ਆ। ਔਰ ਫੇਰ ਅਸੀਂ ਜਿਹੜੇ 3-4 ਪਿੰਡਾਂ ਦੇ ਵਿੱਚ ਸ਼ਾਮ ਨੂੰ ਸਾਨੂੰ ਉਸ ਵੇਲੇ ਪਤਾ ਲੱਗਦਾ ਆ ਉੱਥੇ ਅਸੀਂ ਅਨਾਉਂਸਮੈਂਟਸ ਵੀ ਸ਼ੁਰੂ ਕਰ ਦਿੰਨੇ ਆ ਰਾਤ ਦੇ ਵੇਲੇ ਹੀ। 11 ਵਜੇ ਦੇ ਕਰੀਬ ਅਨਾਉਂਸਮੈਂਟ ਸ਼ੁਰੂ ਹੋ ਜਾਂਦੀਆਂ ਆ ਕਿ ਜਿਹੜਾ ਵੀ ਕੋਈ ਜਿਸਨੇ ਵੀ ਇਹ ਪਿਲੀ ਸੈਟ ਲੈ ਕੇ ਕੰਜ਼ਿਊਮ ਕੀਤੀ ਆ ਇਮੀਡੀਏਟਲੀ ਸਾਡੇ ਕੋਲ ਅਪਰੋਚ ਕਰੋ ਤਾਂ ਕਿ ਅਸੀਂ ਉਹਨੂੰ ਫਟਾਫਟ ਮੈਡੀਕਲ ਏਡ ਹਸਪੀਟਲ ਪਹੁੰਚਾ ਕੇ ਸ਼ੁਰੂ ਕਰ ਸਕੀਏ ਸੋ ਕੋਈ ਸਾਥੀ ਆਉਂਦੇ ਵੀ ਆ ਉਹਨਾਂ ਨੇ ਇਮੀਡੀਏਟਲੀ ਐਂਬੂਲੈਂਸਿਸ ਉੱਥੇ ਹੀ ਹੁੰਦੀਆਂ ਆ ਉਹ ਸ਼ੁਰੂ ਹੋ ਜਾਂਦਾ ਜੀ ਉਸ ਤੋਂ ਬਾਅਦ ਰਾਤ ਨੂੰ ਹੀ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਆ ਐਸਪੀ ਡੀ ਸਾਹਿਬ ਸਾਡੇ ਸਾਰੇ ਡਿਸਟ੍ਰਿਕਟ ਦੇ ਜੀਓਜ਼ ਐਸਐਚਓ ਸਾਰੇ ਉਥੇ ਹੀ ਰਸ਼ ਕਰਦੇ ਆ ਔਰ ਰਾਤ ਨੂੰ ਹੀ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ ਅਸੀਂ ਹਿਊਮਨੈਂਟ ਤੋਂ ਇੱਕ ਪਹਿਲੋ ਇੱਕ ਆਦਮੀ ਨੂੰ ਰਸ਼ ਕਰਦੇ ਆ ਉਹਦੀ ਇਨਫੋਰਮੇਸ਼ਨ ਦੇ ਅੱਗੇ ਫਿਰ ਸਾਰਾ ਇਹ ਨੈਟਵਰਕ ਸਾਹਮਣੇ ਆ ਜਾਂਦਾ ਹੈ ਅਸੀਂ ਤਕਰੀਬਨ 3:30 4 ਵਜੇ ਤੱਕ 5 ਤੋਂ 6 ਬੰਦਿਆਂ ਨੂੰ ਅਸੀਂ ਅਰੈਸਟ ਕਰ ਲੈਂਦੇ ਆ ਉਹਨਾਂ ਦੇ ਇੰਟਰੋਗੇਸ਼ਨ 'ਚ ਅੱਗੇ ਪਤਾ ਚੱਲਦਾ ਹੈ ਕਿ ਸਾਹਬ ਸਿੰਘ ਨਾਂ ਦਾ ਜੋ ਹਰਸ਼ਾ ਚਿੰਨਾ ਦਾ ਵਿਅਕਤੀ ਆ ਉਹਨੇ ਮੈਥਨੋਲ ਉੱਥੇ ਸਪਲਾਈ ਕੀਤੀ ਸੀਗੀ ਅੱਗੇ ਫਿਰ ਪ੍ਰਭਜੀਤ ਤੇ ਉਹਦੇ ਭਰਾ ਵੱਲੋਂ ਇਹਨੂੰ ਡਿলিউਟ ਕਰਕੇ ਅੱਗੇ ਵੱਖ-ਵੱਖ ਜਿਹੜੇ ਇਹ ਬੂਟ ਲੈਗਰਸ ਅਸੀਂ ਫੜੇ ਆ ਉਹਨਾਂ ਨੂੰ ਪਹਚਾਈ ਜਾਂਦੀ ਆ ਤੇ ਉਹ ਅੱਗੇ ਇਹ ਸੇਲ ਉਹਨਾਂ ਨੇ ਕੀਤੀ ਸੀ ਸਾਹਬ ਸਿੰਘ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਘਟਨਾ ਵਾਪਰ ਚੁਕੀ ਆ ਉਹ ਆਪਣਾ ਫੋਨ ਬੰਦ ਕਰਕੇ ਇੱਧਰ ਉੱਧਰ ਹੋ ਜਾਂਦਾ ਪਰ ਫਿਰ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਅਸੀਂ ਤਕਰੀਬਨ ਉਹਨੂੰ ਅਰਲੀ ਹੀ ਉਹਨੂੰ ਕੈਪਚਰ ਕਰ ਲੈਨੇ ਆ ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ ਇੱਕ ਟੈਕਨੀਕਲ ਐਵੀਡੈਂਸ ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ 50 ਲੀਟਰ ਉਹਨੇ ਮਥਨੋਲ ਇਹ ਵੰਗਾਈ ਸੀਗੀ ਇਹ ਕਿਥੋਂ ਆਉਂਦੀ ਆ ਉਸੇ ਵੇਲੇ ਐ ਇੱਕ ਸਾਈਜ਼ ਦੇ ਅਫੀਸ਼ਰਜ਼ ਨੂੰ ਇਨਵੋਲ ਕੀਤਾ ਜਾਂਦਾ ਹੈ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ ਜਿੱਥੋਂ ਇਹ 50 ਲੀਟਰ ਇਹ ਆਰਡਰ ਕਰਦਾ ਆ ਤੇ ਬਾਈ ਬੱਸ ਇੱਥੇ ਇਹਦੇ ਕੋਲ ਪਹੁੰਚਦੀ ਆ ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਹੈ ਫਰਦਰ ਇਹ ਟੈਲੀਫੋਨ ਐਨਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਆ ਕਿ 600 ਲੀਟਰ 600 ਲੀਟਰ ਮਥਨੋਲ ਇੰਨੇ ਦਿੱਲੀ ਇੱਕ ਕੰਪਨੀ ਹੈ ਉਹ ਤੋਂ ਇਹ ਆਰਡਰ ਕਰਦਾ ਆ ਉੱਥੇ ਪੇਮੈਂਟ ਵੀ ਇੰਨੇ ਆਨਲਾਈਨ ਹੀ ਪੇਮੈਂਟ ਕੀਤੀ ਆ ਤਕਰੀਬਨ 35000 ਰੁਪਿਆ ਉਹਦਾ ਵੀ ਟੈਲੀਫੋਨ ਦੇ ਵਿੱਚ ਬਕਾਦਰ ਰਸੀਦਾ ਕਿਉਂਕਿ ਆਨਲਾਈਨ ਪੇਮੈਂਟ ਹੁੰਦੀ ਆ ਭਾਰਤ ਹੈਵੀ ਕੈਮੀਕਲਸ ਨਾਂ ਦੀ ਕੰਪਨੀ ਆ ਉੱਥੇ ਉਹਨਾਂ ਉਹ ਇਹ ਆਰਡਰ ਕਰਦਾ ਤੇ ਉਹ ਵੀ 600 ਲੀਟਰ ਜਿਹੜੀ ਸਪਲਾਈ ਪੰਜਾਬ ਵੱਲ ਚੱਲ ਪੈਂਦੀ ਆ ਇਮੀਡੀਏਟਲੀ ਐਸਐਸਪੀ ਸਾਹਿਬ ਪਟਿਆਲਾ ਔਰ ਐਕਸਾਈਜ਼ ਡਿਪਾਰਟਮੈਂਟ ਆਫੀਸ਼ੀਅਲਸ ਵੀ ਹੱਲਪ ਲਈ ਜਾਂਦੀ ਆ ਉੱਥੇ ਔਰ ਉਹ ਟਰੱਕ ਨੂੰ ਇੰਟਰਸੈਪਟ ਕੀਤਾ ਜਾਂਦਾ ਆ ਉਹ ਸਟ੍ਰਕਚਰ ਚ 600 ਲੀਟਰ ਇਹ ਰਿਕਵਰ ਹੋ ਜਾਂਦੀ ਆ ਉਹ ਵੀ ਸਹਾਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ 600 ਲੀਟਰ ਵੀ ਇੱਥੇ ਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸ ਹੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲਿਸੀਟਰ ਇਲਿਸੀਟ ਲੀਕਰ ਭਰਾ ਕੇ ਤਾਂ ਅੱਗੇ ਇਹ ਨੇ ਸੇਲ ਕਰਨੀ ਸੀ ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ ਤੇ ਉਹ ਚੀਜ਼ ਰੁਕ ਜਾਂਦੀ ਆ ਜੀ ਉਸ ਤੋਂ ਬਾਅਦ ਉਸ ਇਨਫੋਰਮੇਸ਼ਨ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ ਅ ਰਵਿੰਦਰ ਜੈਨ ਔਰ ਰਿਸ਼ਭ ਜੈਨ ਇਹ ਫਾਦਰ ਸਨ ਆ ਜੀ ਇਹਨਾਂ ਨੂੰ ਸਾਡੀ ਅ ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਆ ਐਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ 18 ਬੰਦੇ ਨੋਮੀਨੇਟ ਹੁੰਦੇ ਆ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ 16 ਬੰਦੇ ਸੌਰੀ ਇਹਦੇ ਵਿੱਚ ਹੁਣ ਤੱਕ ਜੀ ਰੈਸਟ ਕਰ ਚੁੱਕੇ ਆ ਟੋਟਲ 18 ਬੰਦੇ ਨੋਮੀਨੇਟ ਹੈਗੇ ਆ ਸਾਡੇ 18 ਚੋਂ ਅਸੀਂ 16 ਕਰ ਚੁੱਕੇ ਆ ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਆ ਸਾਰਿਆਂ ਦਾ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਹਰਕਤਲਾ ਮਕਦਮਾ ਰਜਿਸਟਰ ਹੋਇਆ ਹੈ ਇਨਾਤੇ ਹਾਂਜੀ ਕਿਉਂਕਿ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਆ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਤੇ ਦੇ ਨਾਲ ਕੋਈ ਵੀ ਨੁਕਸਾਨ ਜਾਨੀ ਨੁਕਸਾਨ ਹੋ ਸਕਦਾ ਆ ਉਹਦੇ باوجود ਵੀ ਥੋੜੇ ਜੇ ਲਾਲਚ ਪਿੱਛੇ ਥੋੜੇ ਜੇ ਪੈਸਿਆਂ ਪਿੱਛੇ ਇਹਨਾਂ ਨੇ ਇੱਕ ਹਨੌਨੀ ਹਰਕਤ ਕੀਤੀ ਆ ਔਰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬੜੀਆਂ ਕਲੀਅਰ ਇਨਸਟਰਕਸ਼ਨਸ ਹੈਗੀਆਂ ਆ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਇਹਨਾਂ ਨੂੰ ਪੂਰੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ ਸਰ ਜਿਹੜੀ ਇਹ ਡਿਵੈਲਪਮੈਂਟ ਕੈਮੀਕਲ ਹੈਗਾ ਕਿ ਕਿਸੇ ਵੀ ਮੈਡੀਕਲ ਆਗਿਆ ਤੋਂ ਬਿਨਾਂ ਲਿਆ ਜਾ ਸਕਦਾ ਦੇਖੋ ਇਹਦਾ ਹੁਣ ਫਰਦਰ ਅਸੀਂ ਕੱਲ ਦੇ ਸਾਰੀਆਂ ਇਸ ਚੀਜ਼ 'ਚ ਇੰਨੇ ਸਾਰੇ ਅਸੀਂ ਬਿਜ਼ੀ ਆ ਸਾਰੀਆਂ ਚੀਜ਼ਾਂ 'ਚ ਲੱਗੇ ਹੋਏ ਆ ਅਸੀਂ ਸਾਰਾ ਕੁਝ ਫੜ ਰਹੇ ਆ ਹੁਣ ਇਹਦਾ ਫਰਦਰ ਵੀ ਇਹ ਕਿਸ ਤਰ੍ਹਾਂ ਸਪਲਾਈ ਆਨਲਾਈਨ ਕਰ ਰਹੇ ਆ ਕਿਉਂ ਹੋ ਰਹੀ ਆ ਕੀ ਇਹ ਰਿਸ਼ ਰਕਾਫਟ ਹੈ ਔਰ ਕੀ ਇਹ ਪ੍ਰੋਪੋਰਸ਼ਨਸ ਲਏ ਜਾਣੇ ਚਾਹੀਦੇ ਸਾਰਾ ਹੁਣ ਅਸੀਂ ਸਟੱਡੀ ਕਰਾਂਗੇ ਬਟ ਇੱਕ ਇਹਨਾਂ ਸਾਰਿਆਂ ਚ ਮੋਟੀ ਜੀ ਗੱਲ ਇਹ ਆ ਕਿ ਕਿਸੇ ਨੂੰ ਵੀ ਕੋਈ ਵੀ ਚੀਜ਼ ਲੋਕਾਂ ਨੂੰ ਮਾਰਨ ਲਈ ਨਹੀਂ ਦਿੱਤੀ ਜਾ ਸਕਦੀ ਹਰੇਕ ਬੰਦਾ ਹਰੇਕ ਚੀਜ਼ ਲਈ ਅਥਾਰਾਈਜ਼ਡ ਹੈਗਾ ਜੀ ਕਿ ਕਿਸੇ ਕੀ ਕਰਨਾ ਕੀ ਨਹੀਂ ਕਰਨਾ ਸਰ ਇਹ ਸਬਲਮੇ ਦੇ ਵਿੱਚ ਇਹ ਇਹ ਮੰਨਦੇ ਦਾਲੂ ਜਿਹੜੀ ਇੱਥੇ ਤੱਕ ਪਿੰਡ ਪਹੁੰਚੀ ਜੀ ਇੱਥੇ ਰਾਜਾ ਸਾਹਿਬ ਦੀ ਵਾਲੇ ਪਾਸੇ ਗਿਆ ਜਾ ਰਿਹਾ ਸੀ ਕਿ ਉਸ ਪਾਸੋਂ ਕੋਈ ਮੁਜ਼ਮ ਹੈਗਾ ਜਾਂ ਉੱਥੇ ਕੱਟੀਆਂ ਉਹ ਰੈਸਟ ਹੋਇਆ ਜੀ ਸਾਹਬ ਸਿੰਘ ਰਾਜਾ ਸਾਹਿਬ ਹਰਸ਼ਾ ਚਿੰਨਾ ਪਿੰਡ ਸਾਹਬ ਸਿੰਘ ਨੇ ਇੱਕ ਕੈਨੀ ਮੰਗਾਉਂਦਾ ਹੈ ਲੁਧਿਆਣੇ ਤੋਂ ਪਰ ਉਹ ਕੈਨੀ ਹੀ ਉੱਥੇ ਡਿਲੀਵਰ ਕਰ ਆਉਂਦਾ ਜੀ ਫਿਰ ਸਾਰੀ ਉੱਥੇ ਬੰਦੀ ਆ ਭੰਗਵਾ ਪਿੰਡ ਦੇ ਵਿੱਚ ਉੱਥੇ ਉਹ ਬਣਾ ਕੇ ਫਿਰ ਅੱਗੇ ਆਲੇ-ਦੁਆਲੇ ਪਿੰਡਾਂ ਚ ਹੋਤੇ ਸэр ਸਾਹਿਬ ਸਿੰਘ ਇਹ ਪਹਿਲਾਂ ਵੀ ਮਾਮਲੇ ਕਰਦਾ ਸੀ ਸਾਬ ਸਿੰਘ ਦੇ ਇਹਦਾ ਸਾਰਾ ਸੀ ਕਰ ਰਹੇ ਆ ਜੀ ਸਾਬ ਸਿੰਘ ਦਾ ਲਿੰਕ ਇੱਕ ਦੋ ਹੋਰ ਜਿਹੜੇ ਸ਼ਰਾਬ ਦੇ ਸਮਝ ਨਾਲ ਨਿਕਲੇ ਆ ਪਰ ਸਾਬ ਸਿੰਘ ਤੇ ਪਰਚਾ ਕਿੰਨੇ ਹੈਗੇ ਕਿਤੇ 10 ਮੁਕਦਮੇ ਤੇ ਆਲਰੇਡੀ ਦਰਜ ਹੈਗੇ ਸਾਬ ਜੀ ਸਾਬ ਜੀ ਠੀਕ ਹੈ ਆਰਾਮ ਦੇ ਮਤਲਬ ਤੁਹਾਡੇ ਲੋਨ ਇਨਵੈਸਟੀਗੇਟਿਵ ਵਿੱਚ ਪਾਈ ਗਏ ਆ ਇਹਨਾਂ ਵਿੱਚ ਪਹਿਲਾਂ ਦਾ ਤੇ ਹੈਗੇ ਆ ਕੋਈ ਕੁਝ ਕੁਝ ਦੇ ਉੱਪਰ ਹੈਗੇ ਆ ਜੀ ਕੁਛ ਦੇ ਉੱਪਰ ਹੈਗੇ ਕੁਛ ਦੇ ਉੱਪਰ ਨਹੀਂ ਹੈ ਜਿੱਦਾਂ ਸਾਹਬ ਸਿੰਘ ਦਾ ਦੱਸਿਆ ਇਹਦੇ ਉੱਪਰ ਪਿੰਲੂ ਵੀ ਮੁਕਦਮੇਦਾਰ ਹੈ ਜੀ ਸ਼ਰਾਬ ਦੇ ਮੁਕਦਮੇ ਹੀ ਹੋਉਂਦੀ ਹੈ ਸ਼ਰਾਬ ਦੇ ਦੀ ਇੱਕ ਸਰ ਲੇਡੀ ਗ੍ਰਿਫਤਾਰ ਕਿਹਦੇ ਨਿੰਦਰ ਕੌਰ ਇਹਦੀ ਕਿਸਤ ਥੀਏ ਬਾਦ ਇਹਦੀ ਕੀ ਗੱਲ ਸੀ ਨਿੰਦਰ ਕੌਰ ਨੂੰ ਵੀ ਜਿਹੜੇ ਭੰਗਾਂ ਵਾਲੇ ਆ ਇਹ ਵੀ ਉਹਨੂੰ ਸ਼ਰਾਬ ਦੇ ਕੇ ਆਉਂਦੇ ਆ ਨਿੰਦਰ ਕੌਰ ਵੀ ਅੱਗੇ ਸ਼ਰਾਬ ਸੇਲ ਕਰਦੀ ਆ ਔਰ ਨਿੰਦਰ ਕੌਰ ਦੇ ਹਸਬੰਦ ਦੀ ਵੀ ਡੈਥ ਹੋ ਜਾਂਦੀ ਆ ਉਸੇ ਸ਼ਰਾਬ ਆ ਸਤ ਪੰਜੀ ਸੇ ਪੰਮਾ ਜਿਹੜਾ ਉਹਦੀ ਪਿੰਡ ਵਾਲੀ ਜਿਹੜਾ ਕਹਣਾ ਤਰੀਬ ਵਾਲਾ ਲੰਦਾ ਕਿ ਉਹਦੀ ਔਰਤ ਵੇਚੀ ਸੀ ਉਹ ਤਾਂ ਸ਼ਵੇਰੇ ਕੰਮ ਤੇ ਚੱਲ ਜਾਂਦਾ ਸੀ ਪਰ ਉਹਦੀ ਔਰਤ ਜਿਹੜੀ ਹਾਲੀਆ ਕੱਲ ਜਦੋਂ ਉੱਥੇ ਪਹੁੰਚੇ ਆਂ ਤੇ ਗੱਲਬਾਤ ਲੋਕਾਂ ਦੇ ਨਾਲ ਹੋਈ ਆ ਉਹ ਕਹਿੰਦੇ ਵੀ ਔਰਤ ਤੇ ਕੋਈ ਮਾਮਲਾ ਕਰਦੇ ਨੇ ਦੇਖੋ ਮੈਂ ਤੁਹਾਨੂੰ ਦੱਸਿਆ ਜੀ ਕਿ 18 ਬੰਦੇ ਨਾਮਿਨੇਟ ਹੋਏ ਆ 16 ਬੰਦੇ ਸੀ ਅਰੈਸਟ ਹੋ ਚੁੱਕੇ ਆ ਸਾਡੀ ਤਫ਼ਤੀਸ਼ ਖਤਮ ਨਹੀਂ ਹੋਈ ਜੋ ਕੁਝ ਵੀ ਹੋ ਰਿਹਾ ਹੈ ਟੋਟਲ ਐਵਿਡੈਂਸ ਬੇਸਡ ਹੈ ਅਸੀਂ ਕਰ ਰਹੇ ਆਂ ਕਿਸੇ ਦੇ ਖਿਲਾਫ ਕੋਈ ਵੀ ਸਬੂਤ ਹੋਊਗਾ ਉਹ ਅਸੀਂ ਛੱਡਾਂਗੇ ਨਹੀਂ ਸਾਈ ਬਸੰਤ ਜੀ ਕਿਸ ਤਰ੍ਹਾਂ ਸਪੱਸ਼ਟ ਕੀਤਾ ਜਿਹੜੇ ਛਡਾਏ ਸੀ ਜਿਹੜੇ ਹਮਾਇਤ ਕਰਦੇ ਸੀ ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ ਕਿ ਇਹ ਇੰਨੀ ਮਨਪੱਖੀ ਘਟਨਾ ਹੈ ਇੰਨਾ ਇਹ ਸੰਘੀਨ ਜੋਰਾ ਮਾ ਕਿਸੇ ਤੇ ਕੋਈ ਵੀ ਕੱਲ ਮਾਨਯੋਗ ਸੀਐਮ ਸਾਹਿਬ ਵੀ ਤੁਸੀਂ ਸਟੇਟਮੈਂਟ ਸਾਰੀ ਦੇਖ ਚੁੱਕੇ ਹੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਆ ਕੋਈ ਵੀ ਕੋਈ ਵੀ ਵਿਅਕਤੀ ਇਨਵੋਲਵ ਹੋਗਾ ਅਸੀਂ ਕਿਸੇ ਨੂੰ ਕੋਈ ਇਹਦੇ ਚ ਕੋਈ ਇਹਦੇ ਚ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਆਦਰਵਾਇਜ਼ ਵੀ ਜਿੰਨਾ ਹੁਣ ਪੰਜਾਬ ਚ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਹੈ ਜਾਂ ਇਦਾਂ ਦੀ ਚੀਜ਼ਾਂ ਹੈਗੀਆਂ ਆ ਕੋਈ ਕਿਸੇ ਦੇ ਇੰਟਰਫੀਰੈਂਸ ਜਾਂ ਕੋਈ ਵੀ ਚੀਜ਼ ਨਾ ਕੋਈ ਪੁਲਿਸ ਬਰਦਾਸ਼ਤ ਕਰਦੀ ਆ ਨਾ ਇਹ ਚੀਜ਼ ਨੂੰ ਕੋਈ ਸਵਾਲ ਪੈਦਾ ਹੁੰਦਾ ਸਾਈਂ ਸਿੰਘ ਸਰ ਰਵਿੰਦਰ ਜੀ ਦੇ ਸੰਬੰਧ ਦੇ ਕਿੰਨਾ ਕਿਸ ਤਰ੍ਹਾਂ ਹੁੰਦਾ ਤੇ ਹੁਣ ਤੱਕ ਕਿੰਨੀ ਵਾਰ ਮੈਂ ਫੋਲੋ ਮੰਗਾ ਚੁੱਕਾ ਹਾਂ ਦੇਖੋ ਇਹਦਾ ਸਾਹਬ ਸਿੰਘ ਨੂੰ ਕੱਲ ਸਵੇਰੇ ਫੜਦੇ ਆ ਜੀ ਅਸੀਂ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਮੀਡੀਏਟਲੀ ਤਾਂ ACP ਜੋ ਪ੍ਰੈਜ਼েন্ট ਹੈਗਾ ਸੀ ਉਹਨੂੰ ਰੋਕੀਏ ਫਰਦਰ ਅਸੀਂ ਸਾਰਾ ਇਹ ਇੰਟੈਰੋਗੇਸ਼ਨ ਹੁਣ ਅਜੇ ਦਾ ਰਿਮਾਂਡ ਵੀ ਅਸੀਂ ਲਿਆਇਆ ਪਹਿਲੋ ਆ ਚੁੱਕੀ ਹੈ ਨਹੀਂ ਆ ਚੁੱਕੀ ਹੋ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਅੱਜ ਵੀ ਇਹ ਕਿਹਾ ਜਾ ਰਿਹਾ ਹੈ ਕਿ ਸਰਪੰਚ ਵੀ ਫੜਿਆ ਹੋਇਆ ਹੈ ਜੇਠੂ ਵਾਲ ਤੋਂ ਐਸੇ ਮਾਮਲੇ ਜਿਹਦੇ ਕੋਲ ਸ਼ਬਦ ਬੜੀ ਹੈ ਉਹ ਹੈ ਅਜੇ ਕੋਈ ਕਿਸੇ ਸਰਪੰਚ ਦੀ ਗੱਲ ਜੇਠੂ ਵਾਲ ਤੋਂ ਜੀ ਕੋਈ ਨਾਮ ਨਹੀਂ ਲਿਖਿਆ ਸਰ ਦੂਸਰੇ ਕੇਸ ਇੱਕ ਡਿਫਰੈਂਟ ਮੁਕਦਮਾ ਉਹ ਸਾਈਜ਼ ਉਹ ਇਹਦੇ 'ਚ ਨਹੀਂ ਹੈ ਜੀ ਇਹਦੇ ਨਾਲ ਰਿਲੇਟਡ ਨਹੀਂ ਆ ਉਹ ਜਿਹੜਾ ਕੇਸ ਆ ਕੋਈ ਹੋਰ ਐਕਸਾਈਜ਼ ਦਾ ਮੁਕਦਮਾ ਆ ਉਹਦੇ 'ਚ ਉਹ ਚੀਜ਼ ਹੈ ਸਰ ਨਾਲਾ ਕਿ ਰਮਦਾਸ ਏਰੀਆ ਜਿਹੜਾ ਕਮਾਲਪੁਰ ਜੰਗਲ ਆ ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਉਹ ਛਾਪ ਦੇਖੋ ਜਿਹੜੇ ਜਿਹੜੇ ਰਮਦਾਸ ਤੇ ਕਮਾਲਪੁਰ ਜੰਗਲਾਂ ਦੀ ਤੁਸੀਂ ਗੱਲ ਕਰਦੇ ਹੋ ਅਸੀਂ ਅਕਸਰ ਉਹਦੇ ਤੇ ਇੱਕ ਕੈਸੋ ਆਪਰੇਸ਼ਨ ਫੋਰਸਿਸ ਲਿਆ ਕੇ ਅਸੀਂ ਉਹਨੂੰ ਸਰਚ ਕਰਦੇ ਰਹਿੰਦੇ ਆ ਔਰ ਇਵਨ ਅਸੀਂ ਡਰੋਨ ਦੀ ਵੀ ਵਰਤੋਂ ਕਰਦੇ ਰਹੇ ਆ ਤਾਂ ਕਿ ਉੱਥੇ ਕੋਈ ਚੀਜ਼ ਲੁਕੀ ਨਾ ਰਹਿ ਜਾਏ ਤੋ ਰੈਗੂਲਰ ਸਾਡਾ ਚੱਲਦਾ ਰਹਿੰਦਾ ਆ ਔਰ ਸਾਡੇ ਵੱਲੋਂ ਰਿਕਵਰੀਆਂ ਵੀ ਹੁੰਦੀਆਂ ਆ ਟਾਈਮ ਬਏ ਟਾਈਮ ਤੇ ਔਰ ਜਿਹੜਾ ਵੀ ਕੋਈ ਇਨਵੋਲਡ ਹੁੰਦਾ ਪਰਚੇ ਵੀ ਦਰਜ ਹੁੰਦੇ ਜੀ ਜਿਵੇਂ ਤੁਸੀਂ ਕਾਰਵਾਈ ਕੀਤੀ ਜਿਵੇਂ ਇਹ ਯੁੱਧ ਨਸ਼ਾ ਦੇ ਮੁੱਦੇ ਵੀ ਚੱਲ ਰਿਹਾ ਅੱਜ ਕਿਹੋ ਜਿਹੀ ਬੜੀ ਸਖਤ ਕਾਰਵਾਈ ਜਿਹਦੇ ਪਛਾਣਮੀ ਜਾ ਕੇ ਘਰ ਮੰਨ ਲਏ ਇਹਨੂੰ ਵੀ ਉਸ ਤਰੀਕੇ ਨਾਲ ਹਾਂ ਜੀ ਅਸੀਂ ਬਿਲਕੁਲ ਮੈਂ ਤੁਹਾਡੇ ਮਾਧਿਅਮ ਨਾਲ ਇਹ ਸਪਸ਼ਟ ਕਰਨਾ ਚਾਹੁੰਦੇ ਆਂ ਕਿ ਜਿੱਦਾਂ ਯੁੱਧ ਨਸ਼ਾ ਵਿਰੋਧ ਅਸੀਂ ਸਖਤ ਕਾਰਵਾਈ ਕੀਤੀ ਸੀਗੀ ਜਿੰਨੇ ਵੀ ਅ ਇਹ ਡਰੱਗ ਪੈਡਲਰ ਸੀਗੇ ਸਾਰੇ ਫੜ ਕੇ ਅੰਦਰ ਦਿੱਤੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਸੀਂ ਫੋਰਫੀਚਰ ਕੀਤੀ ਆ ਔਰ ਜਿਹੜੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਡਿਮੋਲੀਸ਼ਨ ਕੀਤੀ ਆ ਅਸੀਂ ਇਹ ਵੀ ਜਿਹੜੇ ਇਲਿਸੀਟ ਲਿਕਰ ਦੇ ਕੇਸਿਸ ਆ ਇਹ ਵੀ ਅਸੀਂ ਉਸ ਪੱਧਰ ਤੇ ਹੀ ਲੈ ਕੇ ਜਾਵਾਂਗੇ ਪਰ ਜਿਨ੍ਹਾਂ ਨੇ ਵੀ ਇਸ ਕੇਸ ਦੇ ਵਿੱਚ ਸ਼ਰਾਬ ਨਜਾਇਜ਼ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਉਹ ਵੀ ਅਸੀਂ ਫੋਰਫੀਟ ਕਰਾਂਗੇ ਔਰ ਜਿਹੜੀਆਂ ਗਲਤ ਬਰੀਆਂ ਹੋਣਗੀਆਂ ਜੋ ਕੁਝ ਵੀ ਹੋਗਾ ਪ੍ਰੋਪਰ ਇਹ ਕਾਨੂੰਨੀ ਪ੍ਰੋਸੀਜਰ ਅਡਾਪਟ ਕਰਨ ਤੋਂ ਬਾਅਦ ਉਹ ਵੀ ਅਸੀਂ ਡਿਮੋਲੇਸ਼ਨ ਕਰਦੇ ਹਾਂ ਜਿਹੜੀ ਜਿਹੜੀ ਦਿੱਲੀ ਵਾਲੀ ਇੱਥੇ ਕਰ ਰਹੀ ਸੀ ਪੰਜਾਬ ਦੇ ਵਿੱਚ ਜਦੋਂ ਇਹ ਜਿਹੜੇ ਵਿਅਕਤੀ ਆ ਇਹ ਜਿਹੜੀ ਵਿੱਚ ਲੈ ਜਾਂਦੇ ਸੀ ਨਹੀਂ ਜੀ ਸਰ ਦਿੱਲੀ ਵਾਲਿਆਂ ਦੇ ਕੱਲ ਟਰੱਕ ਰਿਕਵਰ ਹੋਇਆ ਨਾ ਜੀ ਕੱਲ ਟਰੱਕ ਤੋਂ ਫੜੀ ਗਈ ਆ ਉਹ ਇੱਥੇ ਪੰਜਾਬ 'ਚ ਡਿਲੀਵਰ ਹੋ ਰਹੀ ਸੀ ਸਾਫ ਸਿੰਗਲ ਨੂੰ ਹੀ ਡਿਲੀਵਰ ਹੋਣੀ ਸੀ ਸਰ ਥਰੂ ਸਿੱਧਾ ਵੀ ਆਨਲਾਈਨ ਹੈ ਮੁੰਡਾ ਦੱਸੇ ਕਿ ਥਰੂ ਕੋਈ ਸੰ ਵੈਬਸਾਈਟ ਹੈ ਜਾਂ ਡਾਇਰੈਕਟ ਕੰਟੈਕਟ ਕਰਦੇ ਸੀ ਫੋਨ ਉੱਪਰ ਤੋਂ ਦੇਖੋ ਇਹਦੇ ਨਾਲ ਤਾਂ ਇਹ ਜਿਹੜੀ ਕੰਪਨੀ ਨਾਲ ਇਹਦਾ ਡਾਇਰੈਕਟ ਕੰਟੈਕਟ ਸੀਗਾ ਜੀ ਔਰ ਮਾਲਿਕ ਨੂੰ 35000 ਰੁਪਏ ਇਹਨੇ ਉਹਨੂੰ ਡਿਲੀਵਰ ਵੀ ਕੀਤਾ ਹੈ ਅਮਾਉਂਟ ਵੀ ਪੇਮੈਂਟ ਹੋਈ ਹੋਈ ਹੈ ਥਰੂ WhatsApp ਵੀ ਮੰਗਦੇ ਥਰੂ WhatsApp ਨਹੀਂ ਸਰ ਇਹਨਾਂ ਪਟਿਆਲੇ ਇਹ ਤਾਂ ਪਹਿਲੇ ਹੀ ਇਹ ਤਾਂ ਪਹਿਲੇ ਹੀ ਮੈਂ ਮੈਂ ਦੱਸ ਰਿਹਾ ਜੀ ਕਿ ਕਿਉਂਕਿ ਸਾਫ ਸਿੰਘ ਨੂੰ ਕੱਲ ਫੜਿਆ ਅਸੀਂ ਸਾਰੇ ਤੁਹਾਡੇ ਸਾਹਮਣੇ ਆ ਬਹੁਤ ਬਿਜ਼ੀ ਸੀਗੇ ਸੋ ਇਮੀਡੀਏਟਲੀ ਜਿਹੜਾ ਇਹ ਸੀ ਪੀ 600 ਲੀਟਰ ਆ ਗਈ ਆ ਕਿਹੜੇ ਟਰੱਕ ਤੇ ਆ ਰਹੀ ਆ ਕਿੱਥੋਂ ਇਹ ਬਿਲਟੀ ਬਣੀ ਆ ਸਾਰਾ ਉਸ ਪਾਸੇ ਕਰਕੇ ਔਰ ਇਹਦੇ ਚ ਸਾਡੇ ਪਟਿਆਲਾ ਪੁਲਿਸ ਐਸਐਸਪੀ ਪਟਿਆਲਾ ਔਰ ਐਕਸਾਈਜ਼ ਅਫੀਸ਼ਰਸ ਨੇ ਵੀ ਪੂਰੀ ਸਾਡੀ ਹੈਲਪ ਕੀਤੀ ਆ ਤਾਂ ਅਸੀਂ ਰਿਕਵਰ ਕਰ ਚ ਕਾਮਯਾਬ ਹੋਏ ਸਰ ਤਿਆਰ ਨੂੰ ਲੈ ਕੇ ਕੋਈ ਕਿੰਨਾ ਦੀ ਤਿਆਰ ਕਰਦੀ ਸੀ ਜਾਂ ਕੋਈ ਵੱਖਰੀ ਫੈਕਟਰੀ ਰੱਖੀ ਹੋਈ ਸੀ ਨਹੀਂ ਫੈਕਟਰੀ ਨਹੀਂ ਜੀ ਮੈਂ ਤੁਹਾਨੂੰ ਦੱਸ ਰਿਹਾ ਪੀ 50 ਲੀਟਰ ਦੀ ਕੈਨੀ ਇਹਨੇ ਭਗਵਾ ਪਿੰਡ ਚ ਦੇ ਦਿੱਤੀ ਜਿਹੜੇ ਦੋ ਸਕੇ ਭਰਾਇਆ ਉਹਨਾਂ ਨੂੰ ਦੇ ਦਿੱਤੀ ਉਹਨਾਂ ਨੇ ਪ੍ਰਭਜੀਤ ਤੇ ਉਹਦਾ ਭਰਾ ਕੁਲਵੀਰ ਅੱਗੇ ਫਿਰ ਉਹਨਾਂ ਨੇ ਬਣਾ ਕੇ ਦੇ ਦਿੱਤਾ ਕੰਟੈਕਟ ਕਿੰਨੇ ਸਰ ਸਾਹਿਬ ਜੀ ਨੇ ਆਪਣਾ ਜੱਤੇ ਕਾਰਵਾਈ ਕੀਤੀ ਜਾ ਕੇ ਵੀ ਤੁਹਾਡੇ ਜਿਹੜਾ ਡੀਐਸਪੀ ਮਜੀਠਾ ਔਰ ਐਸ ਐਚਓ ਮਜੀਠਾ ਇਹਨਾਂ ਔਰ ਚੌਂਕੀ ਇਨਚਾਰਜ ਭਗਵਾ ਇਹਨਾਂ ਨੂੰ ਸਸਪੈਂਡ ਕੀਤਾ ਹੋਇਆ ਸਰ ਇਹ ਇਹਦਾ ਸਾਇਤ ਨੂੰ ਦਾ ਕੋਈ ਪੁਲੀਟਿਕਲ ਲਿੰਕ ਨਹੀਂ ਕੋਈ ਦੇਖੋ ਹਲੇ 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 ਇਹਦੇਤੇ ਬਾਰੇ ਕੋਈ ਸਾਡੀ ਜਿੱਦਾਂ ਤੁਹਾਨੂੰ ਦੱਸਿਆ ਤਫਤੀਸ਼ ਸਾਰੀ ਚੱਲ ਰਹੀ ਆ ਮੈਂ ਤਾਂ ਇੱਕਦਾਲ ਹੀ ਤੁਹਾਨੂੰ ਕਹਿਣੀ ਚਾਹੂੰਗਾ ਕਿ ਕੋਈ ਵੀ ਇਹਦੇ ਚ ਹੋਊਗਾ ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ ਕਿ ਉਹ ਬਖਸ਼ਿਆ ਨਹੀਂ ਜਾਊਗਾ ਇਹ ਇਹ ਰਾਈਟਿੰਗ ਔਨ ਅ ਵਾਲ ਆ ਪੱਥਰ ਤੇ ਲਕੀਰ ਆ ਸਰ ਤੁਸੀਂ ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ ਸ਼ਰਾਬ ਫੜੀ ਜਾਂਦੀ ਆ ਮੁਲਜ਼ਮ ਵੀ ਫੜੇ ਜਾਂਦੇ ਆ ਸਾਰੇ ਪਰਚੇ ਦਰਜ ਹੁੰਦੇ ਇਹ ਨਹੀਂ ਕਿ ਪੁਲਿਸ ਕਾਰਵਾਈ ਨਹੀਂ ਕਰਦੀ ਲਗਾਤਾਰ ਕਾਰਵਾਈਆਂ ਵੀ ਹੁੰਦੀਆਂ ਆ ਅਨਫੋਰਚੂਨੇਟ ਇਨਸੀਡੈਂਟ ਹੈ ਜਿਹੜਾ ਹੋਇਆ ਔਰ ਅਸੀਂ ਉਹਨੂੰ ਉਸੇ ਤਰੀਕੇ ਨਾਲ ਹੀ ਡੀਲ ਕਰ ਰਹੇ ਹਾਂ ਉਸੇ ਚੀਜ਼ ਨਾਲ ਹੀ ਹੋ ਰਿਹਾ ਹੁਣ ਡੇਲੀ ਜੇ ਤੁਸੀਂ ਸਾਲ ਦੇ ਸਾਡੇ ਦੇਖੋ ਤੇ ਸੈਂਕੜੇ ਪਰਚੇ ਐਕਸਾਈਜ਼ੇ ਹੀ ਦਰਜ ਹੁੰਦੇ ਆ ਨਹੀਂ ਸਰ 2020 ਦੇ ਵਿੱਚ ਜੋ ਸੇਮ ਕੇਸ ਹੋਇਆ ਸੀ ਤਰਨਤਾਰਨ ਤਰਨਤਾਰਨ ਦੇ ਵਿੱਚ ਕੀ ਉਹਦੇ ਨਾਲ ਵੀ ਕੁਛ ਇਸ ਨੂੰ ਜੋੜਿਆ ਜਾ ਮੈਂ ਮੈਂ ਹਲੇ ਦੇਖੋ ਬਲਕਿ ਟੂ अर्ਲੀ ਟੂ ਸੇ ਐਨੀਥਿੰਗ ਬਹੁਤ अर्ਲੀ ਆ ਜੀ ਅਸੀਂ ਸਾਰੀ ਤਫਤੀਸ਼ ਕਰ ਰਹੇ ਆ ਤੇ ਤਫਤੀਸ਼ ਤੋਂ ਬਾਅਦ ਹੀ ਸਾਰੇ ਨਤੀਜੇ ਸਾਹਮਣੇ ਆਉਣਗੇ ਕਿ ਦੱਸੋ ਜਿਹੜਾ ਪਿਛਲੀ ਵਾਰ ਵੀ ਚਲੋ ਇਨਸੀਡੈਂਟ ਹੋਇਆਗਾ ਪਟਿਆਲੇ ਦਾ ਕਨੈਕਸ਼ਨ ਹਮੇਸ਼ਾ ਨਿਕਲਦਾ ਜੀ ਪਟਿਆਲੇ ਨਹੀਂ ਪਟਿਆਲੇ ਪਟਿਆਲਾ ਤਾਂ ਕੱਲ ਏ ਸੀ ਜੀ ਇਨ ਰੂਟ ਹੋ ਰਿਹਾ ਸੀ ਦਿੱਲੀ ਤੋਂ ਚੱਲਿਆ ਹੋਇਆ ਸੀ ਤਾਂ ਕਿਉਂਕਿ ਅਸੀਂ ਇਮੀਡੀਏਟਲੀ ਸੀਪੀ ਅਸੀਂ ਇਹਨੂੰ ਫੜੀਏ ਤਾਂ ਸੋ ਇਮੀਡੀਏਟਲੀ ਇਨਫੋਰਮੇਸ਼ਨਸ ਟ੍ਰਾਂਸਫਰ ਟੂ ਐਸਐਸਪੀ ਪਟਿਆਲਾ ਤੇ ਸਾਡੇ ਜਿਹੜੇ ਐਕਸਾਈਜ਼ ਡਿਪਾਰਟਮੈਂਟ ਦੇ ਆਫੀਸ਼ਰਸ ਆ ਸਾਰੇ ਨੇ ਉੱਥੇ ਰਲ ਕੇ ਉਹ ਚੀਜ਼ ਕੀਤੀ ਇਹਦੇ ਤੋਂ ਇਲਾਵਾ ਜੀ ਮੈਂ ਇੱਕ ਹੋਰ ਦੱਸਣਾ ਚਾਹੂੰਗਾ ਅਮ੍ਰਿਤਸਰ ਦਿਹਾਤੀ ਪੁਲਿਸ ਨੇ ਐਸਐਸਪੀ ਸਾਹਿਬ ਦੀ ਗਾਈਡ ਬਹੁਤ ਅੱਛਾ ਕੰਮ ਕੀਤਾ ਕੁਝ ਦਿਨ ਪਹਿਲਾਂ ਇੱਕ ਦੁਕਾਨ ਤੇ ਫਾਇਰਿੰਗ ਹੋਈ ਸੀਗੀ ਜੰਡਿਆਲੇ ਇੱਕ ਦੁਕਾਨ ਤੇ ਫਾਇਰਿੰਗ ਹੋਈ ਸੀ ਉਹਦੇ ਚ ਜਿਹੜੀ ਦੁਕਾਨ ਤੇ ਇੱਕ ਬੱਚੀ ਕੰਮ ਕਰਦੀ ਸੀ ਉਹ ਇੰਜਰਡ ਹੋ ਗਈ ਸੀ ਉਹਨਾਂ ਨੂੰ ਇੱਕ ਐਕਸਟਰਸ਼ਨ ਕਾਲ ਦਾ ਆਈ ਸੀ ਤਾਂ ਉਸ ਤੋਂ ਬਾਅਦ ਉੱਥੇ ਫਾਇਰਿੰਗ ਹੋਈ ਸੀ ਉਹਨੇ ਤੇ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਤੋਂ ਉਹਨਾਂ ਦੀ ਟੀਮ ਨੇ ਦੋ ਮੁਲਜ਼ਮ ਪਿੱਲੋ ਫੜ ਲਏ ਸੀਗੇ ਅੱਜ ਜਿਹੜਾ ਇੱਕ ਮੇਨ ਮੁਲਜ਼ਮ ਸੀਗਾ ਉਹਦੇ ਵਿੱਚ ਅ ਦਲਜੀਤ ਸਿੰਘ ਉਰਫ ਬਿੱਲਾ ਵਾਸੀ ਮੈਨੀਆਂ ਕੋਹਾਰਾ ਇਹ ਜਿਹੜੇ ਦੋ ਪਿੱਲੋ ਬੰਦੇ ਫੜੇ ਹੋ ਇਹਦੇ ਨਾਲ ਮੋਟਰਸਾਈਕਲ ਤੇ ਸੀਗੇ ਇਹਨੇ ਬਿੱਲੇ ਨੇ ਉੱਥੇ ਫਾਇਰਿੰਗ ਕੀਤੀ ਸੀਗੀ ਅੱਜ ਇਹਨੂੰ ਜਦੋਂ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨੇ ਵੀ ਆਪ ਦੇ ਪਿਸਤੌਲ ਨਾਲ ਪੁਲਿਸ ਤੇ ਫਾਇਰਿੰਗ ਕੀਤੀ ਤਾਂ ਸੈਲਫ ਡਿਫੈਂਸ ਦੇ ਚ ਜੋ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਇਹਦੇ ਵੀ ਲੱਤ ਤੇ ਗੋਲੀ ਵਜੀ ਔਰ ਇਹ ਸੀਰੀਅਸਲੀ ਜ਼ਖਮੀ ਹੋਇਆ ਤਾਂ ਉਹਨ ਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਜੀ ਸੋ ਮੈਸੇਜ ਬੜਾ ਕਲੀਅਰ ਆ ਜੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਗੈਂਗਸਟਰ ਕੋਈ ਐਕਸਟਰਸ਼ਨ ਕਾਲ ਪੰਜਾਬ ਪੁਲਿਸ ਵੱਲੋਂ ਬਰਦਾਸ਼ਤ ਨਹੀਂ ਕੀਤੀ ਜਾਊਗੀ ਔਰ ਅਸੀਂ ਬਹੁਤ ਸਖਤ ਇਹਦੇ 'ਚ ਐਕਸ਼ਨ ਲਵਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਹੀ ਖਤਮ ਕਰਕੇ ਰੱਖਾਂਗੇ ਸਰ ਅਰਜਨ ਸਿੰਘ ਤੇ ਕਿਹੜੀ ਚੋਟ ਜੀ ਅੱਜ ਹੋਈ ਚਗੀ ਇੱਕ ਵਿਅਕਤੀ ਨੂੰ ਹੋਈ ਵੀ ਲੱਗੀਈ ਹੈ ਕਿ ਆ ਰਵਲਵਰ ਦੀ ਜਿਹੜਾ ਦੱਸਿਆ ਜਾ ਰਿਹਾ ਉਹ ਨਰਜੈਸ ਜਿਹੜਾ ਜਿਹੜਾ ਉਹ ਆਪਸੀ ਡਿਸਪਿਊਟ ਆ ਜੀ ਉਹਦੇ ਚ ਕੋਈ ਇਹ ਗੈਂਗਸਟਰ ਵਾਲਾ ਜਾਂ ਇਹ ਇਸ਼ੂ ਨਹੀਂ ਆ ਆਪਸੀ ਡਿਸਪਿਊਟ ਦਾ ਉਹ ਲੜਾਈ ਝਗੜਾ ਦੇ ਸਰ ਬਿਲਕੁਲ ਸੀ ਬੋਲਦਾ ਤੁਸੀਂ ਗੈਂਗਾਂ ਹਾਂਜੀ ਇਹ ਜਿਹੜਾ ਜੋਬਨ ਹੈ ਜੀ ਬਿੱਲਾ ਮੰਗੇ ਦਾ ਉਸ ਗੈਂਗ ਨਾਲ ਇਹ ਐਸੋਸੀਏਟਸ ਹੈ ਤੇ ਇਹਦੇ ਚ ਅਸੀਂ ਤਿੰਨ ਬੰਦੇ ਅਰੈਸਟ ਕਰ ਚੁੱਕੇ ਆ ਤੇ 6 ਬੰਦੇ ਨਾਮਿਨੇਟ ਕੀਤੇ ਹੋਏ ਆ ਬਾਕੀ ਬਾਕੀਆਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਜਿਨ੍ਹਾਂ ਨੂੰ ਸਾਰੀ ਇਸ ਕਾਰਵਾਈ ਦੀ ਐਕਸਟਰਸ਼ਨ ਕਾਲ ਦੀ ਇਹ ਸਾਰੇ ਇਸ਼ੂ ਦਾ ਜਿਨ੍ਹਾਂ ਨੂੰ ਪਤਾ ਸੀਗਾ ਔਰ ਉਹ ਵੀ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਗੇ ਸਰ ਇਹ ਜੋ ਕਾਊਂਟਰ ਹੋਇਆ ਇੱਕ ਇਕਨੋਮਿਕ ਸੈਂਟ ਇਹ ਹਾਰਲੀ ਅੱਧਾ ਪੌਣਾ ਘੰਟਾ ਫੇਲੋ ਜਿੰਡਿਆਲੇ ਚ ਫਿਰ ਸੋ ਪਹਿਲਾਂ ਉਹ ਜਿੰਡਿਆਲੇ ਦੇ ਵਿੱਚ ਸੇਲ ਨਹੀਂ ਸੀ ਐਕਸਪੋਜੀਸ਼ਨ ਲੱਗੀ ਹੋਈ ਤੇ ਪਾ ਗਿਆ ਗਿਆ ਉਹ ਵੀ ਇੰਸਟੈਂਸ ਹੋ ਜਾਗਾ ਇਸੇ ਪਤ ਜਨ ਹੋ ਸਕਦਾ ਦੇਖੋ ਜਿਹੜੇ ਵੀ ਜਿਹੜਾ ਵੀ ਕੋਈ ਕਰਦਾ ਹੈ ਜੀ ਕ੍ਰਾਈਮਨਲ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਜਾਣਦੇ ਹੀ ਹੁੰਦੇ ਆ ਸੋ ਜਿੰਨਾ ਵੀ ਸਾਡਾ ਏ ਅਸੀਂ ਐਵੀਡੈਂਸ ਜਿਹੜੇ ਵੀ ਬੰਦੇ ਨਾਮਿਨੇਟ ਕਰਦੇ ਆ ਜਿਹੜੇ ਵੀ ਫੜਦੇ ਆ ਅਗੇਨ ਸਾਰਾ ਟੋਟਲੀ ਔਨ ਐਵੀਡੈਂਸ ਬੇਸ ਹੁੰਦਾ ਆ ਔਰ ਇਹਨਾਂ ਦਾ ਕਰਾਇਮ ਨਾਲ ਪ੍ਰੋਪਰਲੀ ਲਿੰਕ ਹੁੰਦਾ ਜੀ ਉਹਨਾਂ ਨੂੰ ਹੀ ਅਸੀਂ ਇਹਦੇ ਵਿੱਚ ਨਾਮਿਨੇਟ ਕਰੀਦਾ ਥੈਂਕ ਯੂ